ਕਿਸਮਤ ਇਹੀ ਮੰਨਦੇ ਵੀ ਬਾਪੂ ਸਾਡਾ ਪਹਿਲਾਂ ਚੱਲ ਗਿਆ। ਹਾਂ। ਜੇ ਉਹ ਨਾ ਜਾਂਦਾ ਸ਼ਾਇਦ ਅਸੀਂ ਕਿਤੇ ਹੋਰ ਹੁੰਦੇ। ਮੇਰਾ ਨਾਮ ਲਖਵਿੰਦਰ ਜੀ।
ਇਹ ਰਾਹੋਂ ਬੱਸ ਸਟੈਂਡ ਚਲਾਉਂਦੇ ਨਾ ਤੁਸੀਂ?
ਹਾਂਜੀ, ਹਾਂਜੀ। ਸਾਨੂੰ ਹੋ ਚੱਲੇ 20 ਸਾਲ ਹੀ।
ਇਹ ਇੱਕੋ ਹੀ ਜਗ੍ਹਾ ਤੇ?
ਹਾਂਜੀ, ਹਾਂਜੀ, ਇੱਥੇ ਹੀ। ਮੇਰੀ ਕੁਆਲੀਫਿਕੇਸ਼ਨ ਪਲੱਸ 2 ਆ।
ਤੁਸੀਂ, ਮੈਂ ਕਿਹਾ, ਗਵਰਨਮੈਂਟ ਐਗਜ਼ਾਮ ਦੀ ਵੀ ਤਿਆਰੀ ਕਰੀ ਸੀ ਨਾ?
ਹਾਂਜੀ, ਹਾਂਜੀ।
ਦਿੱਤੇ ਵੀ ਸੀ ਪੇਪਰ?
ਹਾਂਜੀ, ਬੈਂਕ ਦੇ ਦੇ ਕੇ ਆਇਆ ਸੀ ਦੋ ਵਾਰ। ਉਹ ਵੀ ਜਿੱਦਾਂ ਕਹਿ ਲਓ ਗਾਈਡੈਂਸ ਦੀ ਘਾਟ ਸੀ, ਬਣੀ ਨਹੀਂ ਗੱਲ। ਪੇਪਰ ਤਾਂ ਦੋ ਦੋ ਵਾਰ ਦੇ ਕੇ ਆਇਆ। ਇੱਕ ਵਾਰ ਪੰਜਾਬ ਆਰਮਡ ਪੁਲਿਸ ਦੀ ਭਰਤੀ 'ਚ ਗਏ ਸੀਗੇ। ਉੱਥੇ ਛਾਤੀ ਦੀ ਫੁਲਾਵਟ ਥੋੜ੍ਹੀ ਘੱਟ ਸੀ, ਉਹਦੇ ਕਰਕੇ ਰਹਿ ਗਏ।
ਅੱਛਾ, ਅੱਛਾ।
ਹਾਂ, ਉੱਦਾਂ ਕੱਦ ਕਾਠ ਸਹੀ ਸੀਗਾ।
ਸਵੇਰੇ ਕਿੰਨੇ ਵਜੇ ਤੋਂ ਆਉਂਦੇ, ਕਿੰਨੇ ਵਜੇ ਤੱਕ?
ਮੈਂ 8:30, 9 ਵਜੇ ਆ ਜਾਂਦਾ ਹੁੰਦਾ ਭਾਜੀ।
ਜਾਂਦੇ ਕਿੰਨੇ ਵਜੇ?
ਕਈ ਵਾਰ 7 ਵੀ ਵੱਜ ਜਾਂਦੇ, ਕਈ ਵਾਰ 6 ਵਜੇ ਵੀ ਚੱਲ ਜਾਈਦਾ, ਕਈ ਵਾਰ 8 ਵੀ ਵੱਜ ਜਾਂਦੇ, ਕੰਮ ਦੇ ਹਿਸਾਬ ਨਾਲ। ਆਲੇ ਦੁਆਲੇ ਤਕਰੀਬਨ ਹੁਣ ਹੈ ਨਹੀਂ ਗੇ ਇਸ ਕੰਮ ਵਾਲੇ, ਬਹੁਤ ਘੱਟ ਆ। ਹਾਂ। ਆਲੇ ਦੁਆਲੇ ਪਿੰਡਾਂ 'ਚ ਬਥੇਰੇ ਆਉਂਦੇ ਬੰਦੇ। ਤੰਗੀ ਪਰੇਸ਼ਾਨੀ ਠੀਕ ਆ, ਵਧੀਆ ਟਾਈਮ ਪਾਸ ਹੋਈ ਜਾਂਦਾ।
ਹਾਂ, ਜਦੋਂ ਗਰਮੀਆਂ ਜ਼ਿਆਦਾ ਆ ਜਾਂਦੀਆਂ ਫੇਰ?
ਇਹ ਵੀ ਇੱਥੇ ਹੋਈਦਾ।
ਫੇਰ ਵੀ ਇੱਥੇ ਹੀ?
ਹਾਂ, ਸਿਆਲ ਹੋਵੇ ਤਾਂ ਵੀ ਇੱਥੇ ਹੋਈਦਾ।
ਅੱਛਾ, ਅੱਛਾ। ਹਾਂ। ਕਿੰਨਾ ਗਿਲਾ ਸ਼ਿਕਵਾ ਕੋਈ?
ਨਹੀਂ, ਨਹੀਂ। ਹਾਂ। ਬੜੀ ਨਜ਼ਾਰੇ 'ਚ ਆ।
ਨਜ਼ਾਰੇ 'ਚ? ਉਦੋਂ ਕੋਈ ਦਿਲ ਦੀ ਖੁਆਇਸ਼ ਕਿ ਮੈਂ ਯਾਰ ਆਹ ਬਣਨਾ ਚਾਹੁੰਦਾ ਸੀ?
ਮੇਰੀ ਤਾਂ ਇਹੀ ਸੀ, ਭਰਤੀ ਦੀ ਸੀਗੀ, ਪਰ ਬਣੀ ਨਹੀਂ ਗੱਲ।
ਅੱਛਾ, ਅੱਛਾ।
ਹਾਂ, ਦੋ ਵਾਰ ਟਰਾਈ ਕੀਤੀ, ਗੱਲ ਨਹੀਂ।
ਕਿਸਮਤ ਵੀ ਮੰਨਦੇ ਆ?
ਨਹੀਂ, ਕਿਸਮਤ ਵਾਲੀ ਤਾਂ ਨਹੀਂ ਮੰਨਦੇ। ਹਾਂ। ਕਿਸਮਤ ਇਹੀ ਮੰਨਦੇ ਵੀ ਬਾਪੂ ਸਾਡਾ ਪਹਿਲਾਂ ਚੱਲ ਗਿਆ। ਹਾਂ। ਜੇ ਉਹ ਨਾ ਜਾਂਦਾ ਸ਼ਾਇਦ ਅਸੀਂ ਕਿਤੇ ਹੋਰ ਹੁੰਦੇ। ਅੱਛਾ, ਅੱਛਾ। ਉਹ 20 ਸਾਲ ਸਾਨੂੰ ਹੋ ਗਏ ਕੰਮ ਕਰਦੇ ਨੂੰ, 25, ਉਹ ਜਦ ਦਾ ਹੀ ਗਿਆ। ਜੇ ਉਹ ਨਾ ਜਾਂਦਾ, ਅਸੀਂ 13-14 ਸਾਲ ਦੇ ਸੀ, ਮੈਂ ਤੇ ਛੋਟਾ ਭਰਾ, ਜਦ ਦੇ ਕੰਮ ਕਰਦੇ।
13-14 ਸਾਲ ਦੀ ਉਮਰ ਤੋਂ ਕੰਮ ਕਰਦੇ ਸੀ?
ਹਾਂ, ਮੈਂ ਪੜ੍ਹਦਾ ਸੀਗਾ, ਛੋਟਾ ਕਹਿੰਦਾ ਮੈਂ ਪੜ੍ਹਨਾ ਨਹੀਂ। ਪਹਿਲਾਂ ਅਸੀਂ ਇਕੱਠੇ ਹੀ ਬੈਠੇ ਸੀ ਇੱਥੇ। ਸਾਨੂੰ ਤਾਂ ਆਉਂਦਾ ਹੀ ਨਹੀਂ ਸੀ ਕੰਮ ਜਦੋਂ ਇੱਥੇ ਲੱਗੇ ਆ। ਡੈਡੀ ਸਾਡੇ ਪੂਰੇ ਹੋ ਗਏ, ਉੱਦਾਂ ਹੀ ਲੈ ਕੇ ਸਮਾਨ ਬਹਿ ਗਏ ਡੈਡੀ ਵਾਲਾ। ਅੱਛਾ। ਹਾਂ, ਪਹਿਲਾਂ ਕੁਛ ਕਹਿ ਲਓ ਆਪ ਠੋਕਰਾਂ ਖਾ ਕੇ ਸਿੱਖ ਲਿਆ, ਕੁਛ ਛੋਟੇ ਨੇ ਸਿੱਖਿਆ ਕਿਸੇ ਕੋਲ ਦੁਕਾਨ ਤੇ ਇੱਥੇ। ਤੇ ਉਹ ਪੜ੍ਹਨ 'ਚ ਉਹਦੀ ਰੁਚੀ ਘੱਟ ਸੀ, ਉਹ ਕਹਿੰਦਾ ਮੈਂ ਨਹੀਂ ਪੜ੍ਹਨਾ, ਤੂੰ ਹੀ ਪੜ੍ਹ ਲਾ। ਤਾਂ ਮੈਂ ਪਲੱਸ 2 ਤੱਕ ਪੜ੍ਹਿਆ ਸੀ। ਸੁਨੇਹਾ ਇਹੀ ਆ ਵੀ ਕੰਮ ਕਰੋ ਆਪਣਾ, ਜਿਹਦੇ 'ਚ ਤੁਹਾਡੀ ਰੁਚੀ ਆ। ਕੰਮ ਚਾਹੇ ਕੋਈ ਛੋਟਾ ਹੈ, ਕੋਈ ਵੱਡਾ ਆ। ਜੇ ਤੁਹਾਡੀ ਰੁਚੀ ਆ ਤਾਂ ਤੁਹਾਡਾ ਇਹਦੇ 'ਚ ਹੀ ਬਹੁਤ ਕੁਛ ਆ। ਜੇ ਤੁਹਾਡੀ ਰੁਚੀ ਨਹੀਂ, ਤੁਸੀਂ ਜਿੰਨਾ ਮਰਜ਼ੀ ਵੱਡਾ ਕੰਮ ਕਰ ਲਓ, ਫੇਰ ਨਹੀਂ ਗੱਲ ਬਣਨੀ।